ਬਹੁਤ ਵੱਡਾ ਸਵਾਲ ਸਾਡੇ ਤੇ ਉੱਠਦਾ ਹੈ, ਖਾਸ ਕਰਕੇ ਬਈ ਕਿਸਾਨ ਆਗੂ ਇਕੱਠੇ ਹੋ ਜਾਣ, ਕਿਸਾਨ ਆਗੂ ਇਕੱਠੇ ਲੜ ਲੈਣ। ਇਹ ਸਵਾਲ ਹੈ ਕਿ ਤੁਸੀਂ ਖੇਤੀ ਨਹੀਂ ਕਰਦੇ? ਤੁਸੀਂ ਜਿਹੜੀ ਖੇਤੀ ਜਿਣਸ ਵੇਚਦੇ ਹੋ, ਉਹਦਾ ਘਰ ਤੁਹਾਡਾ ਚੱਲਣਾ ਹੈ, ਕਿਸੇ ਆਗੂ ਦਾ ਨਹੀਂ। ਲੜਾਈ ਆਪਣੀ ਹੈ, ਕਿਸੇ ਆਗੂ ਦੀ ਲੜਾਈ ਨਹੀਂ ਇਹ। ਆਪਾਂ ਆਪਦਾ ਬੋਝ ਕਿਸੇ ਦੇ ਹੋਰ ਮੋਢਿਆਂ ਤੇ ਸਿੱਟਣਾ ਚਾਹੁੰਦੇ ਆ ਬਈ ਉਹ ਲੜ ਲੈਣ, ਅਸੀਂ ਘਰੇ ਰਹੀਏ। ਆਪਾਂ ਨੂੰ ਲੜਨਾ ਪੈਣਾ ਹੈ। ਜੇ ਕਿਸਾਨ ਆਗੂ ਐਡੇ ਤਕੜੇ ਹੁੰਦੇ, ਉਹਨਾਂ ਕਿਸਾਨਾਂ ਨਾਲ ਮੈਂ ਆਗੂਆਂ ਨਾਲ ਕੰਮ ਕੀਤਾ ਹੈ। ਜੇ ਸਰਬ ਜੋਸ਼ੀ ਵਰਗੇ ਸਟੈਂਡ ਲੈ ਲੈਂਦੇ ਤਾਂ ਸਾਨੂੰ ਸੜਕਾਂ ਤੇ ਬੈਠਣਾ ਪੈਂਦਾ? ਜਿਹਦੀ ਤੁਸੀਂ ਗੱਲ ਕਰਦੇ ਹੋ, ਉਹ ਤਾਂ ਸਰਕਾਰ ਨੇ ਆਪਦੇ ਹੱਕ ਦੇ ਵਿੱਚ ਗੈਰ ਦੇ ਸਮਝੌਤੇ 'ਚ ਕਰਵਾ ਲਿਆ ਉਹਨਾਂ ਤੋਂ। ਵਾਰ-ਵਾਰ ਤੁਸੀਂ ਆਗੂਆਂ ਦੀ ਗੱਲ ਕਰਦੇ ਹੋ, ਗਿਣ ਲਿਓ ਸਾਰੇ। 84 ਤੋਂ ਆਏ ਆ ਕਿਸਾਨ ਜਥੇਬੰਦੀ ਦੇ ਵਿੱਚ। ਤੁਸੀਂ ਸਾਨੂੰ ਪਿੰਡਾਂ ਦੇ ਵਿੱਚ ਗਾਲਾਂ ਕੱਢਦੇ ਰਹੇ ਹੋ, ਉਹ ਤੁਹਾਡਾ ਫਲਾਨਾ ਆਗੂ ਇਲੈਕਸ਼ਨ ਲੜ ਗਿਆ, ਉਹ ਫਲਾਨਾ ਤੁਹਾਡਾ ਆਗੂ ਚੇਅਰਮੈਨ ਬਣ ਗਿਆ, ਉਹ ਤੁਹਾਡਾ ਆਗੂ ਰਾਜ ਸਭਾ ਦਾ ਮੈਂਬਰ ਬਣ ਗਿਆ। ਉਹ ਐਸ ਮੋਰਚੇ ਨੇ ਨਿਖੇੜਿਆ ਤੁਸੀਂ? ਉਹ ਚਾਹੀਦੇ ਕਿ ਐਮਐਸਪੀ ਕਾਨੂੰਨ ਚਾਹੀਦਾ ਤੁਹਾਨੂੰ? ਮੰਗ ਚਾਹੀਦੀ ਹੈ ਕਿਸਾਨਾਂ ਨੂੰ, ਤੁਹਾਡਾ ਚੁੱਲ੍ਹਾ ਚੱਲਣਾ ਚਾਹੀਦਾ। ਇਹ ਸਵਾਲ ਸਿਆਸੀ ਲੋਕ ਕਰ ਸਕਦੇ ਨੇ ਬਈ ਤੁਸੀਂ ਇਕੱਠੇ ਨਹੀਂ ਹੁੰਦੇ, ਤੁਹਾਡੇ ਵਿੱਚ ਵੰਡ ਪਾ ਦੇਣ, ਪਰ ਸਾਡਾ ਕਿੱਤਾ ਇੱਕ ਹੈ। ਸਾਡਾ ਕਿੱਤਾ ਲੁੱਟਿਆ ਜਾ ਰਿਹਾ ਹੈ। ਅਸੀਂ ਬਾਰ-ਬਾਰ ਕਹਿੰਦੇ ਹਾਂ ਇਹ ਗੱਲ ਨੂੰ ਕਿ ਜਦੋਂ ਸਾਡੀ ਜਿੰਸ ਮੰਡੀਆਂ 'ਚ ਆਉਂਦੀ ਹੈ, ਵਪਾਰੀ ਲੁੱਟਦਾ। ਵਪਾਰੀ ਇਹ ਕਹਿ ਕੇ ਨਹੀਂ ਲੁੱਟਦਾ ਕਿ ਢੇਰੀ ਅਕਾਲੀਆਂ ਦੀ ਹੈ, ਢੇਰੀ ਕਾਂਗਰਸ ਦੀ ਹੈ, ਆਮ ਆਦਮੀ Bjp ਦੀ ਹੈ, ਉਹ ਕਿਸਾਨ ਕਹਿ ਕੇ ਲੁੱਟਦਾ ਹੈ। ਜਦੋਂ ਕਿਸਾਨਾਂ ਦੀ ਲੁੱਟ ਹੁੰਦੀ ਹੈ ਤੇ ਕਿਸਾਨਾਂ ਦੇ ਕਿੱਤੇ ਲਈ ਤੇ ਉਹਦੀ ਜਥੇਬੰਦੀ ਵੀ ਇੱਕ ਹੁੰਦੀ ਹੈ। ਦੇਖਿਆ ਵਰਗਾਂ ਦਾ ਤੁਸੀਂ, ਟਰੱਕ ਯੂਨੀਅਨ, ਬੱਸ ਯੂਨੀਅਨ, ਉਹਨਾਂ ਦੀਆਂ ਜਥੇਬੰਦੀਆਂ। ਯਾਰ, ਕਿਸਾਨਾਂ ਵਾਲੀ ਇਹ ਕਿਉਂ ਗੱਲ ਹੁੰਦੀ ਹੈ? ਕਦੇ ਸੋਚਿਆ? ਮੈਂ ਬਹੁਤ ਵਾਰੀ ਕਿਹਾ ਕਿ ਪੂਰੇ ਭਾਰਤ ਦੇ ਵਿੱਚ 2000 ਕਿਸਾਨ ਯੂਨੀਅਨ ਹੈ, ਅੰਕੜੇ ਕੱਢ ਲਿਓ।
ਬਹੁਤੇ ਕਿਸਾਨ ਵਿੰਗ Bjp ਦੇ ਨੇ, ਵੱਖ-ਵੱਖ ਸਟੇਟਾਂ 'ਚ ਇਹਨਾਂ ਦੇ ਪ੍ਰਧਾਨ ਬਣਾਏ ਨੇ। ਉਹ ਰੌਲਾ ਪਾਉਂਦੇ ਨੇ ਜਦੋਂ ਉਹਨਾਂ ਦੀ ਸਰਕਾਰ ਨਹੀਂ ਹੁੰਦੀ, ਜਦੋਂ ਸਰਕਾਰ ਚੱਲੀ ਜਾਂਦੀ ਹੈ ਉਦੋਂ ਵਿਰੋਧ ਕਰਦੇ ਨੇ। ਇਹੀ ਪੋਜੀਸ਼ਨ ਕਾਂਗਰਸ ਦੀ ਹੈ। ਆਹ ਕਿਸਾਨ ਵਿੰਗ ਦਾ ਪ੍ਰਧਾਨ, ਆਹ ਬਲਾਕਾਂ ਦਾ ਪ੍ਰਧਾਨ ਜਦੋਂ ਸੱਤਾ ਤੇ ਆ ਗਏ, ਉਹਨਾਂ ਦਾ ਕਿਸਾਨ ਵਿੰਗ ਚੁੱਪ। ਜਦੋਂ ਸੱਤਾ ਤੋਂ ਬਾਹਰ ਹੋ ਗਏ, ਸਾਡੇ ਲੋਕਾਂ ਨਾਲ ਲੈ ਕੇ ਫੇਰ ਧਰਨੇ ਸ਼ੁਰੂ। ਐਵੇਂ ਜ਼ਿਕਰ ਕਾਮਰੇਡਾਂ ਦੇ ਕਿਸਾਨ ਵਿੰਗ ਨੇ, ਜਦੋਂ ਸੱਤਾ ਤੇ ਆ ਗਏ ਉਦੋਂ ਚੁੱਪ, ਜਦੋਂ ਸੱਤਾ ਤੋਂ ਬਾਹਰ ਗਏ ਉਹੀ ਧਰਨੇ ਮੁਜ਼ਾਹਰੇ। 75 ਸਾਲ ਹੋ ਗਏ ਧਰਨੇ ਮੁਜ਼ਾਹਰੇ ਕਰਦਿਆਂ ਨੂੰ, ਕਦੇ ਮੰਗ ਮਨਾਈ ਹੈ? ਧਿਆਨ ਕਰਿਓ ਕਿਤੇ। ਇਹ ਸਵਾਲ ਤੋਂ ਉੱਪਰ ਉੱਠ ਕੇ ਅਪੀਲ ਕੀਤੀ ਅਸੀਂ ਕਿ 12,000 ਪਿੰਡ ਹੈ ਪੰਜਾਬ ਦਾ, ਇੱਕ ਟਰਾਲੀ ਮੰਗੀ ਹੈ ਪਿੰਡ ਤੋਂ, 10-15 ਬੰਦੇ ਖਨੌਰੀ ਭੇਜ ਦਿਓ। ਦਾਅਵੇ ਨਾਲ ਕਹਿ ਦਿੰਦੇ ਆ ਕਿ 12 ਮੰਗਾਂ ਲਾਗੂ ਕਰਵਾਵਾਂਗੇ, ਭਾਵੇਂ ਕਿੰਨੀ ਕੁਰਬਾਨੀ ਦੇਣੀ ਪੈ ਜੇ। ਇੱਕ ਟਰਾਲੀ ਇੱਕ ਪਿੰਡ ਦੇ ਵਿੱਚੋਂ 10 ਬੰਦੇ, 10 ਬੰਦੇ ਸਾਰੇ ਪਿੰਡ ਦੀ ਜ਼ਮੀਨ ਬਚਾ ਦੇਣਗੇ। ਕਿਹੋ ਜਿਹੇ ਭੇਜ ਦਿਓ, ਹਾਜ਼ਰੀ 10 ਦੀ ਹੋਣੀ ਚਾਹੀਦੀ ਹੈ। ਭਰਾਵੋ, ਜੇ 10 ਬੰਦੇ ਤੁਹਾਡੇ ਸਾਰੇ ਪਿੰਡ ਦੀ ਜ਼ਮੀਨ ਬਚਾ ਦੇਣ, ਐਦੂੰ ਸਸਤੀ ਕੁਰਬਾਨੀ ਕਿਤੇ ਮਿਲਣੀ ਹੈ?